ਦੇਖੋ, ਇਹਨਾਂ ਦਾ ਵਿਰੋਧ ਹੋਣਾ ਸੁਭਾਵਿਕ ਆ, ਕਿਉਂਕਿ ਇਹਨਾਂ ਨੇ ਕੰਮ ਹੀ ਐਸੇ ਕੀਤੇ ਨੇ। ਪੰਜਾਬ ਦੇ ਲੋਕਾਂ ਨਾਲ ਧੋਖਾ, ਪੰਜਾਬ ਦੇ ਸਾਰੇ ਮਸਲੇ ਇਹਨਾਂ ਨੇ, ਗੁਰਦੁਆਰਿਆਂ 'ਚ ਦਖਲਅੰਦਾਜ਼ੀ, ਧਰਮਾਂ 'ਚ ਦਖਲਅੰਦਾਜ਼ੀ, ਲੋਕਾਂ ਨੂੰ ਪਾੜੋ ਤੇ ਰਾਜ ਕਰੋ ਦੀ ਨੀਤੀ। ਫਿਰ ਇਹ ਛੜਪਾ ਮਾਰ ਗਿਆ, ਕਾਂਗਰਸ ਛੱਡ ਕੇ ਉੱਧਰ ਚਲਾ ਗਿਆ। ਔਰ ਹੁਣ ਭਾਜਪਾ ਦਾ ਆਪਾਂ ਨੂੰ ਪਤਾ ਵੀ ਇਹਨਾਂ ਨੇ ਤਿੰਨ ਕਾਨੂੰਨ ਲਿਆ ਕੇ ਲੋਕਾਂ ਦੇ ਨਾਲ ਧੋਖਾ ਕੀਤਾ, ਕਿਸਾਨਾਂ ਨਾਲ ਧੋਖਾ ਕੀਤਾ। ਇਹ ਤਾਂ ਕਿਸਾਨਾਂ ਦੀ ਐਜੀਟੇਸ਼ਨ ਸੀ, ਜਿਹੜੇ ਲੋਕ ਬਚ ਗਏ, ਕਿਸਾਨ ਵੀ ਬਚ ਗਏ। ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ ਵੀ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ, ਅਸੀਂ ਕਮੇਟੀ ਬਣਾ ਰਹੇ ਹਾਂ। ਕਮੇਟੀ ਬਣਾਤੀ, ਕਮੇਟੀ ਦੀ ਬੈਠਕ ਕੋਈ ਨਹੀਂ ਹੋਈ। ਉਸ ਤੋਂ ਬਾਅਦ ਫੈਸਲਾ ਹਜੇ ਤੱਕ ਨਹੀਂ ਹੋ ਸਕਿਆ। 2 ਸਾਲ ਹੋ ਗਏ ਕਾਨੂੰਨ ਵਾਪਸ ਲਿਆਂ ਨੂੰ। ਇੰਨਾ ਇਹਨਾਂ ਨੇ ਅਤਿਆਚਾਰ ਕੀਤਾ ਕਿਸਾਨਾਂ ਤੇ, ਤੇ ਫਿਰ ਕਿਸਾਨਾਂ ਨੇ ਵੀ ਤਾਂ ਆਪਣਾ ਬਦਲਾ ਲੈਣਾ ਹੀ ਹੈ ਨਾ ਕਿਸੇ ਰੂਪ।
ਸਾਰੇ ਭਰਾਵਾਂ ਦਾ ਬਹੁਤ ਵਧੀਆ ਸਾਥ ਮਿਲਿਆ, ਸਾਰਾ ਯੂਥ ਡਟ ਕੇ ਨਾਲ ਖੜਾ ਢਿੱਲੋਂ ਸਾਹਿਬ ਦੇ ਤੇ ਅਸੀਂ ਇਹ ਚੋਣ ਜਿੱਤਾਂਗੇ, ਜਿੱਤਾਂਗੇ। ਢਿੱਲੋਂ ਸਾਹਿਬ ਇੱਕ ਇਹੋ ਜਿਹੇ ਕੈਂਡੀਡੇਟ ਨੇ ਜਿਨ੍ਹਾਂ ਤੇ ਕੋਈ ਵੀ ਦਾਗ ਨਹੀਂ, ਬਹੁਤ ਹੀ ਵਿਕਾਸ ਪੁਰਸ਼ ਇਨਸਾਨ ਨੇ, ਸਾਫ਼ ਸੁਥਰੀ ਸ਼ਖਸੀਅਤ ਦੇ ਮਾਲਕ।
ਦੇਖੋ, ਇਹਨਾਂ ਦਾ ਵਿਰੋਧ ਹੋਣਾ ਸੁਭਾਵਿਕ ਆ, ਕਿਉਂਕਿ ਇਹਨਾਂ ਨੇ ਕੰਮ ਹੀ ਐਸੇ ਕੀਤੇ ਨੇ। ਪੰਜਾਬ ਦੇ ਲੋਕਾਂ ਨਾਲ ਧੋਖਾ, ਪੰਜਾਬ ਦੇ ਸਾਰੇ ਮਸਲੇ ਇਹਨਾਂ ਨੇ, ਗੁਰਦੁਆਰਿਆਂ 'ਚ ਦਖਲਅੰਦਾਜ਼ੀ, ਧਰਮਾਂ 'ਚ ਦਖਲਅੰਦਾਜ਼ੀ, ਲੋਕਾਂ ਨੂੰ ਪਾੜੋ ਤੇ ਰਾਜ ਕਰੋ ਦੀ ਨੀਤੀ। ਫਿਰ ਇਹ ਛੜਪਾ ਮਾਰ ਗਿਆ, ਕਾਂਗਰਸ ਛੱਡ ਕੇ ਉੱਧਰ ਚਲਾ ਗਿਆ। ਔਰ ਹੁਣ ਭਾਜਪਾ ਦਾ ਆਪਾਂ ਨੂੰ ਪਤਾ ਵੀ ਇਹਨਾਂ ਨੇ ਤਿੰਨ ਕਾਨੂੰਨ ਲਿਆ ਕੇ ਲੋਕਾਂ ਦੇ ਨਾਲ ਧੋਖਾ ਕੀਤਾ, ਕਿਸਾਨਾਂ ਨਾਲ ਧੋਖਾ ਕੀਤਾ। ਇਹ ਤਾਂ ਕਿਸਾਨਾਂ ਦੀ ਐਜੀਟੇਸ਼ਨ ਸੀ, ਜਿਹੜੇ ਲੋਕ ਬਚ ਗਏ, ਕਿਸਾਨ ਵੀ ਬਚ ਗਏ। ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ ਵੀ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ, ਅਸੀਂ ਕਮੇਟੀ ਬਣਾ ਰਹੇ ਹਾਂ। ਉਹ ਕਮੇਟੀ ਬਣਾਤੀ, ਕਮੇਟੀ ਦੀ ਬੈਠਕ ਕੋਈ ਨਹੀਂ ਹੋਈ। ਉਸ ਤੋਂ ਬਾਅਦ ਫੈਸਲਾ ਹਜੇ ਤੱਕ ਨਹੀਂ ਹੋ ਸਕਿਆ। 2 ਸਾਲ ਹੋ ਗਏ ਕਾਨੂੰਨ ਵਾਪਸ ਲਿਆਂ ਨੂੰ, ਤੇ 2 ਸਾਲ ਦੇ ਵਿੱਚ ਕੀ ਐਮਐਸਪੀ ਦਾ ਫੈਸਲਾ ਨਹੀਂ ਕਰ ਸਕਦੇ ਸੀ? ਉਸ ਤੋਂ ਬਾਅਦ ਕਿਸਾਨਾਂ ਨੂੰ ਦੁਬਾਰਾ ਮੋਰਚਾ ਲਾਉਣਾ ਪਿਆ। ਦੁਬਾਰਾ ਮੋਰਚਾ ਇਹਨਾਂ ਨੇ ਬਾਰਡਰ ਤੇ ਰੋਕ ਲਿਆ ਹਰਿਆਣੇ ਦੇ, ਉਹਨਾਂ ਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ, ਉਹਨਾਂ ਦੇ ਅੱਥਰੂ ਗੈਸ ਛੱਡੀ, ਉਹਨਾਂ ਦੇ ਲਾਠੀ ਚਾਰਜ ਕੀਤਾ, ਗੋਲੀਆਂ ਚਲਾਈਆਂ, ਇੱਕ ਕਿਸਾਨ ਸ਼ਹੀਦ ਵੀ ਹੋ ਗਿਆ, ਬੋਰੀਆਂ 'ਚ ਪਾ ਕੇ ਕਿਸਾਨ ਕੁੱਟੇ ਗਏ। ਇੰਨਾ ਇਹਨਾਂ ਨੇ ਅਤਿਆਚਾਰ ਕੀਤਾ ਕਿਸਾਨਾਂ ਤੇ, ਤੇ ਫਿਰ ਕਿਸਾਨਾਂ ਨੇ ਵੀ ਤਾਂ ਆਪਣਾ ਬਦਲਾ ਲੈਣਾ ਹੀ ਹੈ ਨਾ ਕਿਸੇ ਰੂਪ। ਤਾਂ ਕਰਕੇ ਇਹਨਾਂ ਦਾ ਵਿਰੋਧ ਹੋ ਰਿਹਾ।
ਉਹ ਤਾਂ ਕਹਿੰਦੇ ਵਿਰੋਧੀ ਪਾਰਟੀ ਸਾਡੇ ਤੇ ਕਹਿੰਦਾ ਹਮਲਾ ਕਰਵਾ ਰਹੀਆਂ ਨੇ ਵਾਰ-ਵਾਰ।
ਕਿ ਵਿਰੋਧੀ ਪਾਰਟੀਆਂ ਨੇ ਕੀ ਲੈਣਾ ਇਸ ਗੱਲ ਤੋਂ? ਤੁਸੀਂ ਕਿਸਾਨਾਂ ਦੇ ਮਸਲੇ ਹੱਲ ਕਰ ਦਿਓ, ਕਿਸਾਨ ਆਪੇ ਹਟ ਜਾਣਗੇ। ਕਿਸਾਨਾਂ ਨੂੰ ਐਮਐਸਪੀ ਦੇ ਦਿਓ। ਤੇ ਇਹ ਤਾਂ ਰੋਣ ਵਾਲੀ ਗੱਲ ਆ, ਜਿਵੇਂ ਖੇਡਦੇ ਆ ਨਾ ਜਵਾਕ, ਖੇਡਦੇ ਖੇਡਦੇ ਲੜ ਪੈਂਦੇ ਆ, ਨਾ ਖੇਡਣਾ ਨਾ ਖੇਡਣ ਦੇਣਾ, ਇਹਨਾਂ ਦੀ ਤਾਂ ਉਹ ਗੱਲ ਆ।
ਮੇਰਾ ਨਾਮ ਆਕਾਸ਼ਦੀਪ ਸਿੰਘ ਭੱਠਲ ਹੈ ਜੀ। ਮੈਂ ਜ਼ਿਲ੍ਹਾ ਲੁਧਿਆਣਾ ਸ਼ਹਿਰੀ ਦਾ ਯੂਥ ਅਕਾਲੀ ਦਲ ਦਾ ਪ੍ਰਧਾਨ ਹਾਂ ਜੀ। ਅੱਜ ਅਸੀਂ ਵੈਸੇ ਸਾਰਾ ਆਪਣੇ ਯੂਥ ਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਸਾਰਿਆਂ ਨਾਲ ਇੱਕ ਮੀਟਿੰਗ ਕੀਤੀ ਹੈ ਲੋਕ ਸਭਾ ਚੋਣ ਸੰਬੰਧੀ। ਸਾਰਿਆਂ ਦੇ ਸੁਝਾਅ ਲਏ ਨੇ ਤੇ ਜੋ 20 ਦਿਨ ਰਹਿ ਗਏ ਆ ਤੇ ਸਾਰਿਆਂ ਨੂੰ ਆਪਣੇ ਵਿਚਾਰ ਦੱਸੇ ਨੇ। ਸਾਰਿਆਂ ਨੂੰ ਦੱਸਿਆ ਵੀ ਆਪਾਂ ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਇਲੈਕਸ਼ਨ ਜਿੱਤਣੀ ਹੈ। ਸੋ ਸਾਰੇ ਭਰਾਵਾਂ ਦਾ ਬਹੁਤ ਵਧੀਆ ਸਾਥ ਮਿਲਿਆ, ਸਾਰਾ ਯੂਥ ਡਟ ਕੇ ਨਾਲ ਖੜਾ ਢਿੱਲੋਂ ਸਾਹਿਬ ਦੇ ਤੇ ਅਸੀਂ ਇਹ ਚੋਣ ਜਿੱਤਾਂਗੇ, ਜਿੱਤਾਂਗੇ।
ਦੇਣਾ ਚਾਹੋਗੇ?
ਸੋ ਸਾਰੇ ਯੂਥ ਭਰਾਵਾਂ ਨੂੰ ਮੈਸੇਜ ਦਊਂਗਾ, ਹਰ ਇੱਕ ਨੌਜਵਾਨ, ਦੇਖੋ, ਜਿਹੜੀ ਵੋਟ ਹੈ ਨਾ, ਵੋਟ ਦੀ ਕੀਮਤ ਬਹੁਤ ਵੱਡੀ ਹੈ, ਵੋਟ ਪਾਉਣੀ ਬਹੁਤ ਜ਼ਰੂਰੀ ਹੈ। ਮੈਂ ਹਰ ਇੱਕ ਨੌਜਵਾਨ ਨੂੰ ਇੱਕ ਇਹ ਬੇਨਤੀ ਜ਼ਰੂਰ ਕਰੂੰਗਾ, ਵੋਟ ਪਾਉਣ ਜ਼ਰੂਰ ਜਾਇਓ। ਤੇ ਨੌਜਵਾਨ ਵੀਰ ਇੱਕ ਇਹ ਚੀਜ਼ ਜ਼ਰੂਰ ਦੇਖ ਲੈਣ, ਸਾਰੇ ਕੈਂਡੀਡੇਟਾਂ ਚੋਂ ਕੈਂਡੀਡੇਟ ਜ਼ਰੂਰ ਦੇਖ ਲੈਣ ਵੀ ਕੈਂਡੀਡੇਟ ਚੰਗਾ ਕੌਣ ਹੈ। ਚਾਰ ਕੈਂਡੀਡੇਟ ਨੇ, ਢਿੱਲੋਂ ਸਾਹਿਬ ਇੱਕ ਇਹੋ ਜਿਹੇ ਕੈਂਡੀਡੇਟ ਨੇ ਜਿਨ੍ਹਾਂ ਤੇ ਕੋਈ ਵੀ ਦਾਗ ਨਹੀਂ, ਬਹੁਤ ਹੀ ਵਿਕਾਸ ਪੁਰਸ਼ ਇਨਸਾਨ ਨੇ, ਸਾਫ਼ ਸੁਥਰੀ ਸ਼ਖਸੀਅਤ ਦੇ ਮਾਲਕ ਨੇ। ਇਹਨਾਂ ਤੋਂ ਚੰਗਾ ਕੋਈ ਵੀ ਕੈਂਡੀਡੇਟ ਨਹੀਂ। ਆਪਦੇ ਭਰਾਵਾਂ 'ਚ ਬਹਿ ਕੇ ਸਾਰੇ ਜਾਣੇ ਇੱਕ ਵਿਚਾਰ ਜ਼ਰੂਰ ਕਰਿਓ, ਚੰਗਾ ਕੈਂਡੀਡੇਟ ਦੇਖ ਕੇ ਵੋਟ ਜ਼ਰੂਰ ਪਾਉਣ ਜਾਇਓ।